TRANSLINK ਨੇ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਆਪਣੇ ਫੇਅਰਸ ਵਿੱਚ ਕਰੀਬ ਚਾਰ ਫੀਸਦੀ ਦਾ ਵਾਧਾ ਕਰਨ ਦਾ ਫੈਸਲਾ ਕੀਤਾ ਹੈ। ਇਸ ਵਾਧੇ ਤੋਂ ਬਾਅਦ ਜਿਹੜਾ ਤਿੰਨ ਜ਼ੋਨ ਮੰਥਲੀ ਪਾਸ ਹੁਣ ਇੱਕ ਸੌ ਤਰਾਨਵੇਂ ਡਾਲਰ ਦਾ ਬਣਦਾ ਹੈ, ਵੱਧ ਕੇ ਦੋ ਸੌ ਦੋ ਡਾਲਰ ਦਾ ਹੋ ਜਾਵੇਗਾ।
ਜੇ ਹੁਣ ਮੈਂ ਕੰਪੇਅਰ ਕਰਾਂ ਐਬਸਫੋਰਡ 'ਚ, ਇਹ ਤਿੰਨ ਗੁਣਾ ਆਲਰੇਡੀ ਜ਼ਿਆਦਾ ਹੈ ਇੱਥੇ ਸਰੀ 'ਚ, only one zone. Second zone 'ਚ ਜਾਓਗੇ ਤੁਸੀਂ, ਆਲਰੇਡੀ ਜ਼ਿਆਦਾ ਪੈਸੇ ਖਰਚੋਗੇ। ਸੋ I think ਇਹ ਬਹੁਤੇ ਲੋਕਾਂ ਦੇ ਥੋੜਾ ਜਿਹਾ ਲਿਮਿਟ ਤੋਂ ਬਾਹਰ ਜਾ ਰਿਹਾ।
TRANSLINK ऐसा है कि आप डे टू डे यूज़ में करते हो तो वो बढ़ेगा तो सबके मतलब इनकम इनकम इतनी बढ़ नहीं रही है, बट एक्सपेंस बढ़ रहे हैं एक, एक के बाद एक।
नहीं, ये गलत है। महंगाई महंगाई सबके लिए affecting everybody, right?
Well, I think it's crazy because I take the three twenty-six and it only runs once an hour. And on Sundays, it doesn't even start till quarter to twelve.
I need to get to work, so I'm going to have to pay it anyways. I use Compass Card uh, every day to get to work, so it's kind of unfortunate that they're putting more burden on us and rather than making it easier.
ਜ਼ਿਕਰਯੋਗ ਹੈ ਕਿ TRANSLINK ਦੀ ਸੂਬਾ ਸਰਕਾਰ ਨਾਲ ਇੱਕ ਡੀਲ ਅਨੁਸਾਰ ਉਹ ਸਾਲ ਵਿੱਚ ਦੋ ਪੁਆਇੰਟ ਤਿੰਨ ਫੀਸਦੀ ਤੋਂ ਜ਼ਿਆਦਾ ਦਾ ਵਾਧਾ ਨਹੀਂ ਕਰ ਸਕਦੇ ਸਨ, ਪਰ ਇਹ ਡੀਲ ਪਿਛਲੇ ਸਾਲ ਦੇ ਅੰਤ ਵਿੱਚ ਖਤਮ ਹੋ ਗਈ ਸੀ, ਜਿਸ ਦੇ ਚਲਦੇ ਆਪਣੀਆਂ ਸੇਵਾਵਾਂ ਨੂੰ ਜਾਰੀ ਰੱਖਣ ਲਈ TRANSLINK ਨੇ ਇਹ ਫੈਸਲਾ ਕੀਤਾ ਹੈ। MOVEMENT Y V R ਤੋਂ ਅਮਨ ਚੰਦੀ ਅਨੁਸਾਰ ਮੈਟਰੋ ਵੈਂਕੂਵਰ ਵਿੱਚ ਬਾਕੀ ਸ਼ਹਿਰਾਂ ਮੁਕਾਬਲੇ ਟ੍ਰਾਂਜ਼ਿਟ ਕਿਰਾਇਆ ਤਾਂ ਘੱਟ ਹੈ, ਪਰ ਫਿਰ ਵੀ ਇਸ ਨੂੰ ਲੋਕਾਂ ਲਈ ਹੋਰ ਐਕਸੈਸਿਬਲ ਬਣਾਉਣ ਦੀ ਲੋੜ ਹੈ।
ਜਿਹੜੇ ਲੋਕੀ ਆਲਰੇਡੀ ਬਹੁਤ ਸਟਰਗਲ ਕਰ ਰਹੇ ਨੇ, ਲੋ ਇਨਕਮ ਲੋਕੀ, ਉਹਨਾਂ ਵਾਸਤੇ ਬਹੁਤ ਡਿਫਿਕਲਟੀ ਕ੍ਰੀਏਟ ਕਰੂਗਾ। ਸੋ ਅਸੀਂ ਸੁਣਦੇ ਪਏ ਟ੍ਰਾਂਜ਼ਿਟ ਰਾਈਡਰ ਨੂੰ, ਸਪੈਸ਼ਲੀ ਜਿਹੜੇ ਥ੍ਰੀ ਜ਼ੋਨ ਪਾਸ ਵਾਲੇ ਹੈਗੇ, ਅਸੀਂ ਉਹਨਾਂ ਤੋਂ ਜ਼ਿਆਦਾ ਸੁਣੀਦਾ ਕਿ ਇਹ ਵਾਲਾ ਜਿਹੜਾ ਸਿਸਟਮ ਹੈਗਾ ਵਾ ਥ੍ਰੀ ਜ਼ੋਨ ਵਾਲਾ, ਇਹ ਫੇਅਰ ਨਹੀਂਗਾ।
TRANSLINK ਦਾ ਕਹਿਣਾ ਹੈ ਕਿ ਉਹਨਾਂ ਨੂੰ ਬਜਟ ਵਿੱਚ ਘਾਟੇ ਦੇ ਚਲਦੇ ਸੇਵਾਵਾਂ ਘਟਾਉਣੀਆਂ ਪੈ ਸਕਦੀਆਂ ਹਨ ਅਤੇ ਕਿਰਾਏ ਵਿੱਚ ਇਸ ਵਾਧੇ ਤੋਂ ਬਾਅਦ ਵੀ TRANSLINK ਨੂੰ ਦੋ ਹਜ਼ਾਰ ਛੱਬੀ ਵਿੱਚ ਕਰੀਬ ਛੇ ਸੌ ਮਿਲੀਅਨ ਡਾਲਰ ਦੇ ਘਾਟੇ ਦਾ ਸਾਹਮਣਾ ਕਰਨਾ ਪਏਗਾ।
ਜਿਹੜਾ ਉਹਨਾਂ ਨੇ ਛੇ ਸੌ ਮਿਲੀਅਨ ਜਿਹੜਾ ਡੈਫਿਸਿਟ ਦੱਸਿਆ ਸੀ, ਉਹ ਐਕਚੁਅਲੀ ਆ ਫੇਅਰ ਜਿਹੜਾ ਇਨਕਰੀਜ਼ ਇਨਕਲੂਡ ਕਰਦਾ ਵਾ। ਜੇ ਨਹੀਂ ਇਨਕਲੂਡ ਕਰਦਾ, ਉਹ ਛੇ ਸੌ ਵੀਹ ਮਿਲੀਅਨ ਦਾ ਹੋਣਾ ਸੀ ਜਿਹੜਾ ਡੈਫਿਸਿਟ।
ਜ਼ਿਕਰਯੋਗ ਹੈ ਕਿ ਇਹ ਵਾਧਾ ਕੋਵਿਡ ਤੋਂ ਬਾਅਦ ਸਭ ਤੋਂ ਵੱਡਾ ਵਾਧਾ ਹੋਵੇਗਾ, ਪਰ ਮੈਟਰੋ ਵੈਂਕੂਵਰ ਵਿੱਚ ਟ੍ਰਾਂਜ਼ਿਟ ਸੇਵਾਵਾਂ ਦੇ ਮੰਦੇ ਹਾਲਾਤ ਅਜੇ ਵੀ ਲੋਕਾਂ ਲਈ ਚਿੰਤਾ ਦਾ ਇੱਕ ਵੱਡਾ ਵਿਸ਼ਾ ਬਣੇ ਹੋਏ ਹਨ, ਜਿਸ ਦੇ ਸੰਬੰਧ ਵਿੱਚ ਬੀਤੇ ਐਤਵਾਰ ਵੈਂਕੂਵਰ ਵਿੱਚ ਇੱਕ ਰੈਲੀ ਵੀ ਕੱਢੀ ਗਈ ਸੀ।
ਅਸੀਂ ਚਾਹੁੰਦੇ ਹਾਂ ਕਿ ਆ- ਜਿਹੜਾ ਫੰਡਿੰਗ ਕਰ ਦਿਓ ਟ੍ਰਾਂਜ਼ਿਟ ਨੂੰ ਪਲੀਜ਼। ਸਾਨੂੰ ਹੋਰ ਬੱਸਾਂ ਚਾਹੀਦੀਆਂ, ਘੱਟ ਬੱਸਾਂ ਨਹੀਂ ਚਾਹੀਦੀਆਂ। ਸਪੈਸ਼ਲੀ ਸਰੀ ਵਿੱਚ ਹਰ ਬੱਸਾਂ ਭਰੀਆਂ ਹੀ ਹੋਈਆਂ ਤੇ ਕਈ ਵਾਰ ਲੋਕਾਂ ਨੂੰ ਬੱਸਾਂ ਮਿਸ ਕਰਨੀਆਂ ਪੈਂਦੀਆਂ ਜਾਂ ਅਹ, ਜਾਂ ਫਿਰ ਉਹ ਕੰਮ ਤੇ ਨਹੀਂ ਜਾ ਸਕਦੇ ਟਾਈਮ ਤੇ, ਫਿਰ ਉਹਨਾਂ ਦੇ ਉੱਥੇ ਡਿਫਿਕਲਟੀ ਕ੍ਰੀਏਟ ਹੁੰਦੀ ਆ।
ਇਹ ਵਾਧਾ ਅਜੇ ਵੀ ਇਨਫਲੇਸ਼ਨ ਦੀ ਦਰ ਤੋਂ ਘੱਟ ਹੈ, ਪਰ ਇਕਨੋਮੀ ਦੇ ਮੌਜੂਦਾ ਹਾਲਾਤਾਂ ਵਿੱਚ ਕਈਆਂ ਲਈ ਇਹ ਛੋਟਾ ਵਾਧਾ ਵੱਡਾ ਪ੍ਰਭਾਵ ਪਾ ਸਕਦਾ ਹੈ ਅਤੇ ਲੋਕਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਫੈਡਰਲ ਅਤੇ ਸੂਬਾ ਸਰਕਾਰਾਂ ਵੱਲੋਂ ਟ੍ਰਾਂਜ਼ਿਟ ਵਿੱਚ ਹੋਰ ਜ਼ਿਆਦਾ ਫੰਡਿੰਗ ਦੀ ਮੰਗ ਕੀਤੀ ਜਾ ਰਹੀ ਹੈ। MANJOT Singh, OMNI News, Surrey.